ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ gol ghere ਤੇ ਆਪਾਂ ਲੈਸ ਕਿੱਦਾਂ ਲਗਾਈਏ। ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਲੈਸ ਲਗਾਉਣਾ ਦੱਸਾਂਗੇ। ਤੇ ਮੈਂ ਇਹਦੇ ਵਿੱਚ ਪਹਿਲਾਂ ਹੀ ਸ਼ੇਪ ਦੇ ਦਿੱਤੀ ਹੋਈ ਹੈ ਘੇਰੇ ਤੋਂ round ਵਾਲੀ, ਠੀਕ ਹੈ ਜੀ। ਤੇ ਸਭ ਤੋਂ ਪਹਿਲੇ ਇਹਨੂੰ ਕੀ ਕੀ ਕਰਨਾ ਵਾ, ਇਹਨੂੰ ਮੈਂ ਖੋਲ ਕੇ ਰੱਖ ਲਿਆ ਵਾ। ਹਿੱਪ ਤੋਂ ਕਰੀਬ ਆਪਾਂ ਅੱਧਾ ਇੰਚ ਮਾਰਜਨ ਇੱਥੇ ਰੱਖਾਂਗੇ, ਜ਼ਿਆਦਾ ਨਹੀਂ ਰੱਖਾਂਗੇ, ਅੱਧਾ ਇੰਚ ਮਾਰਜਨ ਰੱਖਾਂਗੇ। ਇਹਦੇ ਨੀਚੇ ਤੋਂ ਵੀ ਆਪਾਂ ਲੈਂਥ ਤੋਂ ਅੱਧਾ ਇੰਚ ਆਪਾਂ ਮਾਰਜਨ ਵੱਧ ਰੱਖ ਕੇ ਕਟਿੰਗ ਕਰ ਲਈ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਲੈਸ ਲਗਾਉਣਾ। ਇੱਥੋਂ ਆਪਾਂ ਜਿੱਥੇ ਆ ਸਾਡਾ ਹਿੱਪ ਦੀ ਜਿਹੜੀ ਹੈ ਸਿਲਾਈ ਜਿਹੜੀ ਲੱਗੀ ਹੋਈ ਹੈ ਨਾ, ਇੱਥੇ ਆਪਾਂ ਕੱਟ ਲਗਾ ਲੈਣਾ ਹੈ, ਠੀਕ ਹੈ, ਦੋਨੇ ਸਾਈਡ ਤੋਂ। ਫਿਰ ਆਪਾਂ ਸ਼ਰਟ ਨੂੰ ਕਰ ਲਾਂਗੇ ਸਿੱਧਾ, ਠੀਕ ਹੈ, ਬਸ। ਫਿਰ ਆਪਾਂ ਇਸ ਕੱਟ ਨੂੰ, ਜਿਹੜਾ ਇਹ ਵਾਲਾ ਕੱਪੜਾ ਹੈ, ਇਹਨੂੰ ਆਪਾਂ ਇੱਦਾਂ ਫੋਲਡ ਕਰਾਂਗੇ ਤੇ ਇਹਦੇ ਬਿਲਕੁਲ ਹੀ ਕਿਨਾਰੇ ਕਿਨਾਰੇ ਤੇ ਇਹਦੀ ਆਪਾਂ ਸਿਲਾਈ ਲਗਾ ਲਾਂਗੇ। ਇੱਥੋਂ ਆਪਾਂ ਬਿਲਕੁਲ ਹੀ ਖਿੱਚ ਕੇ ਆਪਾਂ round ਨਹੀਂ ਕਰਾਂਗੇ, ਥੋੜੇ ਹਲਕੇ ਹੱਥ ਨਾਲ ਇਹਨੂੰ ਆਪਾਂ round ਕਰਾਂਗੇ ਇੱਥੇ। ਠੀਕ ਹੈ ਜੀ, ਇੱਧਰੋਂ ਵੀ ਆਪਾਂ ਇੱਦਾਂ ਹੀ ਮੋੜ ਲੈਣਾ ਵਾ। ਹਾਂਜੀ, ਇੱਦਾਂ ਆਪਾਂ ਦੂਜੀ ਚਾਕ ਤੇ ਵੀ ਸਿਲਾਈ ਮਾਰ ਲਈ ਹੈ। ਜਿਹੜਾ ਐਕਸਟਰਾ ਜਿਹੜਾ ਕੱਪੜਾ ਹੈ ਮੈਂ ਕਟਿੰਗ ਕਰ ਲਾਂਗੀ, ਫਿਰ ਬਿਲਕੁਲ ਨਾਲ ਨਾਲ ਰੱਖ ਕੇ ਕਟਿੰਗ ਕਰ ਲਾਂਗੇ ਇਹਨੂੰ।
ਤੇ ਦੂਜੀ ਸਾਈਡ ਤੋਂ ਵੀ ਕਟਿੰਗ ਕਰ ਲਾਂਗੇ। ਹਾਂਜੀ, ਸਿਲਾਈ ਨੂੰ ਆਪਾਂ ਪੂਰਾ ਹੀ ਲਗਾ ਲਿਆ ਹੋਇਆ ਤੇ ਇਸ ਤੋਂ ਬਾਅਦ ਆਪਾਂ ਲੈਸ ਲਗਾਵਾਂਗੇ। ਹਾਂਜੀ, ਇਹ ਵਾਲੀ ਲੈਸ ਆਪਾਂ ਲਗਾਵਾਂਗੇ ਘੇਰੇ ਤੇ, ਤੇ ਇਸ ਲੈਸ ਨੂੰ ਆਪਾਂ ਰੱਖ ਲੈਣਾ ਪੁੱਠਾ ਤੇ ਸਾਡੀ ਸ਼ਰਟ ਜਿਹੜੀ ਹੈ ਸਿੱਧੀ ਹੈ। ਲੈਸ ਨੂੰ ਥੋੜ੍ਹਾ ਇੱਦਾਂ ਮੋੜ ਲਵਾਂਗੇ, ਮੋੜ ਕੇ ਤੇ ਚਾਕ ਤੋਂ ਸਿਲਾਈ ਲਗਾਉਣਾ ਸ਼ੁਰੂ ਕਰ ਦਾਂਗੇ। ਜਿਹੜੀ ਲੈਸ ਜਿਹੜੀ ਹੈ round 'ਚ ਈਜ਼ੀਲੀ ਜਿਹੜੀ ਹੈ ਘੁੰਮ ਜਾਂਦੀ ਹੈ। ਤੇ ਦੋਸਤੋ, ਅਗਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਪਈ ਹੈ, ਕੁਝ ਸਿੱਖਣ ਨੂੰ ਮਿਲਦਾ ਪਿਆ ਤੇ ਵੀਡੀਓ ਨੂੰ ਪਲੀਜ਼ ਜ਼ਰੂਰ ਲਾਈਕ ਕਰਿਆ ਕਰੋ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਤੇ ਅਗਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਇਹਦੇ ਨਾਲ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇਗਾ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਲਗਾ ਲੈਣੀ ਹੈ ਸਾਰੇ। ਦੂਸਰੇ ਚਾਕ ਤੇ ਵੀ ਆਪਾਂ ਇੱਦਾਂ ਹੀ ਕਰਾਂਗੇ। ਲੈਸ ਨੂੰ ਥੋੜ੍ਹੀ ਜਿਹੀ ਜਿੱਥੇ ਸਾਡੀ ਸਿਲਾਈ ਲੱਗੀ ਹਿੱਪ ਤੇ ਥੋੜ੍ਹੀ ਜਿਹੀ ਵਧਾ ਕੇ ਇਹਨੂੰ ਕੱਟ ਲਾਂਗੇ ਤੇ ਜਿੱਥੇ ਤੱਕ ਸਾਡੀ ਹਿੱਪ ਦੀ ਸਿਲਾਈ ਹੈ ਇੱਥੇ ਤੱਕ ਆਪਾਂ ਨੂੰ ਉੱਪਰ ਦੀ ਟਰਨ ਕਰਕੇ ਲੈਸ ਨੂੰ ਇੱਥੇ ਆਪਾਂ ਲੈਸ ਲਗਾ ਲਾਂਗੇ। ਇੱਦਾਂ ਕਰਕੇ ਇੱਥੇ ਸਿਲਾਈ ਮਾਰ ਲਾਂਗੇ ਫਿਰ।
ਬਿਲਕੁਲ ਹੀ ਸੌਖੇ ਢੰਗ ਨਾਲ ਇਹ ਤਰੀਕਾ ਮੈਂ ਤੁਹਾਨੂੰ ਦੱਸਦੀ ਪਈ ਹਾਂ, ਕਿਉਂਕਿ ਕਈਆਂ ਦੇ ਜਦੋਂ ਲੈਸ ਲਾਉਂਦੇ ਆ ਇੱਥੇ ਇਸ ਤਰ੍ਹਾਂ gol ghere ਨੂੰ, ਕਈਆਂ ਦੇ ਸੈੱਟ ਨਹੀਂ ਆਉਂਦਾ, ਪੁੰਗ ਆਉਂਦਾ ਵਾ, ਮਤਲਬ ਚੋਣਾਂ ਆਉਂਦੀਆਂ ਵਾ। ਇਹਦੇ ਨਾਲ ਤੁਹਾਡਾ ਕੀ ਹੈ, ਬਿਲਕੁਲ ਈਜ਼ੀ ਤਰੀਕੇ ਨਾਲ ਲੈਸ ਲੱਗ ਜਾਏਗੀ ਔਰ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਵੀ ਆਏਗੀ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਲਗਾ ਲਈਏ, ਫਿਰ ਆਪਾਂ ਲੈਸ ਨੂੰ ਕਰਾਂਗੇ ਇਸ ਤਰ੍ਹਾਂ ਟਰਨ ਕਰ ਦਾਂਗੇ ਤੇ ਇੱਥੇ ਇੱਕ ਉੱਤੋਂ ਦੀ ਇੱਕ ਜਿਹੜੀ ਹੈ ਸਿਲਾਈ ਲਗਾ ਲਾਂਗੇ, ਪੈਰ ਪੈਰ ਦੀ ਸਿਲਾਈ ਲਗਾ ਲਾਂਗੇ ਤੇ ਆਪਾਂ ਇੱਥੇ ਪੈਰ ਪੈਰ ਛੱਡ ਕੇ ਤੇ ਸਿਲਾਈ ਲਗਾ ਲਾਂਗੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈ ਲੇਸ ਲੱਗੀ ਹੈ। ਤੇ ਅਗਰ ਦੋਸਤੋ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਆਪਾਂ ਬੈਕ ਵਾਲੇ ਘੇਰੇ ਤੇ ਵੀ ਲਗਾ ਲਾਂਗੇ। ਤੇ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈ ਪੱਟੀ ਲੱਗੀ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈ ਪੱਟੀ ਲੱਗ ਕੇ। ਤੇ ਦੇਖੋ ਕਿ ਤੇ ਦੋਸਤੋ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ, ਅਗਰ ਚੈਨਲ ਤੇ ਪਹਿਲੀ ਵਾਰ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਜਿਹਦੇ ਨਾਲ ਮੇਰੇ ਹਰ ਇੱਕ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦੇ ਰਹਿਣਗੇ। ਤੇ ਮਿਲਦੇ ਹਾਂ ਫਿਰ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਬਾਏ ਬਾਏ, thank you.